ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਕਰਦਾ ਹਾਂ। ਜਿਹੜੇ ਕਿਸਾਨ ਵੀਰ ਚੈਨਲ ਤੇ ਪਹਿਲੀ ਵਾਰ ਆਏ ਨੇ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ, ਬੈਲ ਵਾਲਾ ਬਟਨ ਜ਼ਰੂਰ ਦਬਾ ਲਿਓ ਤਾਂ ਜੋ ਵਧੀਆ ਤੋਂ ਵਧੀਆ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਨੂੰ ਮਿਲਦੀ ਰਹੇ। ਤੇ ਕਿਸਾਨ ਵੀਰੋ, ਤਕਰੀਬਨ ਆਪਣੇ ਹੁਣ ਕਣਕਾਂ ਦੀਆਂ ਜਿਹੜਾ ਵਾਢੀਆਂ ਦਾ ਕੰਮ ਆ ਪੂਰੇ ਜ਼ੋਰਾਂ ਸ਼ੋਰਾਂ ਨਾਲ ਚੱਲ ਰਿਹਾ ਹੈ। ਹਰ ਪਾਸੇ ਆਪਾਂ ਨੂੰ ਮਸ਼ੀਨਾਂ ਦਿਖ ਰਹੀਆਂ ਨੇ, ਕਿਤੇ ਤੂੜੀ ਵਾਲੀਆਂ ਮਸ਼ੀਨਾਂ ਚੱਲ ਰਹੀਆਂ ਨੇ, ਕਿਤੇ ਕੰਬਾਈਨਾਂ ਚੱਲ ਰਹੀਆਂ ਨੇ। ਚਲੋ ਪਰਮਾਤਮਾ ਦੀ ਕਿਰਪਾ ਨਾਲ ਜਿਹੜਾ ਮੌਸਮ ਦਾ ਖਰਾਬੀ ਸੀਗੀ ਉਹ ਲੰਘ ਗਈ, ਕੰਮ ਵਧੀਆ ਚੱਲ ਪਿਆ। ਤੇ ਕਿਸਾਨ ਵੀਰੋ ਦੇਖੋ, ਜੋ ਆਪਣੀ ਕਣਕ ਦਾ ਝਾੜ ਹੁੰਦਾ ਹੈ ਇਹਦੇ ਬਹੁਤ ਰੁਝੇਵੇਂ ਆ ਰਹੇ ਨੇ। ਦੇਖੋ, ਕਣਕ ਦਾ ਝਾੜ ਹੁੰਦਾ ਜਿਹੜਾ, ਇਹ ਕੋਈ ਹੱਦ ਹੁੰਦੀ ਇਹਦੀ, ਕਿਉਂਕਿ ਇਹ ਹਰ ਇੱਕ ਬੀਜ ਹਰ ਇੱਕ ਏਰੀਏ ਦੇ ਵਿੱਚ ਨਹੀਂ ਲਾਗੂ ਹੁੰਦਾ ਹੁੰਦਾ। ਤਾਂ ਕਿਸਾਨ ਵੀਰੋ, ਅੱਜ ਆਪਾਂ ਗੱਲਬਾਤ ਜਿਹੜੀ ਤੁਹਾਡੇ ਨਾਲ ਕਰਨੀ ਆ ਕਣਕ ਦੇ ਝਾੜ ਦੇ ਉੱਪਰ ਕਰਨੀ ਆ, ਤੇ ਕਿਰਪਾ ਕਰਕੇ ਵੀਡੀਓ ਨੂੰ ਪੂਰੀ ਐਂਡ ਤੱਕ ਜ਼ਰੂਰ ਦੇਖਿਓ ਕਿਉਂਕਿ ਤੁਹਾਡੇ ਡਾਊਟ ਕਲੀਅਰ ਹੋਣਗੇ। ਤਾਂ ਕਿਸਾਨ ਵੀਰੋ, ਮੈਂ ਤੁਹਾਨੂੰ ਦੱਸ ਦੇਵਾਂ, ਜਿਹੜਾ ਕਣਕ ਦਾ ਝਾੜ ਹੁੰਦਾ ਗਾ, ਮੇਰੇ ਮੇਰੇ ਮੁਤਾਬਕ ਜੋ ਮੇਰਾ ਤਜਰਬਾ ਵੀ ਇਹ ਲਿਮਟ ਹੀ ਹੁੰਦੀ ਹੈ ਇੱਕ, ਕਿਉਂਕਿ ਕਿਸਾਨ ਵੀਰੋ ਪੱਚੀ ਕੁਆਂਟਲ ਤੋਂ ਪਲੱਸ ਝਾੜ ਲੈਣਾ ਜਿਹੜਾ ਕੋਈ ਖਾਲਾ ਜੀ ਦਾ ਬਾੜਾ ਨਹੀਂ ਹੁੰਦਾ, ਹਰੇਕ ਜ਼ਿਮੀਂਦਾਰ ਦੇ ਵੱਸ ਦੀ ਗੱਲ ਇਹ ਨਹੀਂ ਹੁੰਦੀ। ਚਲੋ ਵੱਸ ਦੀ ਗੱਲ ਵੀ ਹੁੰਦੀ ਹੈ, ਪਰ ਹਰ ਇੱਕ ਦੇ ਖੇਤ ਦੇ ਵਿੱਚ ਆਉਣਾ ਵੀ ਇਹ ਕੋਈ ਵਧੀਆ ਗੱਲ ਨਹੀਂ। ਆਪਾਂ ਇਹਨੂੰ ਕਹਿ ਨਹੀਂ ਸਕਦੇ ਵੀ ਹਰ ਇੱਕ ਦੇ ਖੇਤ ਦੇ ਵਿੱਚ ਝਾੜ ਇੰਨਾ ਆ ਜਾਊ। ਤਾਂ ਕਿਸਾਨ ਵੀਰੋ, ਮੈਂ ਦੇਖੋ ਆਪਾਂ ਨੂੰ ਵੀ ਫੋਨ ਵਗੈਰਾ ਮੈਸੇਜ ਵਗੈਰਾ ਕਿਸਾਨਾਂ ਦੇ ਆਉਂਦੇ ਰਹਿੰਦੇ ਨੇ। ਸੌ ਚੋਂ ਪੰਜ ਕਿਸਾਨ ਨੇ ਕਿਸਾਨ ਵੀਰੋ ਜਿਨ੍ਹਾਂ ਦਾ ਪੱਚੀ ਪਲੱਸ ਝਾੜ ਜਾਊ, ਚੌਵੀ, ਤੇਈ, ਬਾਈ ਕੁਆਂਟਲ ਨੋਰਮਲ ਝਾੜ ਹੁੰਦਾ ਗਾ, ਇੰਨਾ ਕੁ ਝਾੜ ਹਰੇਕ ਵੈਰਾਈਟੀ ਦੇ ਦਿੰਦੀ ਆ। ਅਤੇ ਹੁਣ ਤੁਸੀਂ ਦੋ ਤਿੰਨ ਦਿਨ ਹੋ ਗਏ ਇੱਕ ਨਿਊਜ਼ ਸੁਣੀ ਹੋਣੀ ਵੀ ਕੋਈ ਕਿਸਾਨ ਵੀਰ ਕਹਿ ਰਿਹਾ ਵੀ ਮੇਰਾ ਤੇਤੀ ਚੌਂਤੀ ਕੁਆਂਟਲ ਝਾੜ ਆ ਗਿਆ ਤਿੰਨ ਸੌ ਸਤਾਈ ਵੈਰਾਈਟੀ ਦਾ। ਦੇਖੋ ਕਿਸਾਨ ਵੀਰੋ, ਜਾਂ ਤਾਂ ਉਹ ਕਿਸਾਨ ਵੀਰ ਜਾਣਦਾ, ਜਾਂ ਯੂਨੀਵਰਸਿਟੀ ਜਾਣਦੀ ਆ, ਜਾਂ ਰੱਬ ਜਾਣਦਾ। ਪਰ ਜਿਹੜੀਆਂ ਇਹ ਚੀਜ਼ਾਂ ਨੇ ਕਿਸਾਨ ਵੀਰੋ, ਇਹ ਇਹਨਾਂ ਨੇ ਦੋ ਸਾਲ ਦੇ ਵਿੱਚ ਵਿੱਚ ਆਪਾਂ ਨੂੰ ਠੇਕੇ 'ਤੇ ਜ਼ਮੀਨਾਂ ਲੈਣੋਂ ਹਟਾ ਦੇਣਾ, ਜਿਹੜੀਆਂ ਆਪਾਂ ਇਹ ਗੱਲਾਂ ਕਰਦੇ ਹਾਂ। ਕਿਉਂਕਿ ਕਿਸ ਪੰਜਾਬ ਦੇ ਘੱਟੋ ਘੱਟ ਸੱਠ ਪਰਸੈਂਟ ਕਿਸਾਨ ਨੇ ਜਿਹੜੇ ਉਹ ਠੇਕੇ 'ਤੇ ਜ਼ਮੀਨਾਂ ਲੈ ਕੇ ਖੇਤੀ ਕਰਦੇ ਨੇ, ਨਾਲ ਆਪਦਾ ਉਹਨਾਂ ਦਾ ਨਾਲ ਬਿਜ਼ਨਸ ਤੋਰਿਆ ਹੋਇਆ।
ਵੀ ਚਲੋ ਵਿਹਲੇ ਨਹੀਂ ਸੀ ਤਾਂ ਚਾਰ ਕਿੱਲਿਆਂ ਦੀ ਹੋਰ ਖੇਤੀ ਕਰ ਲਈ। ਪਰ ਜਿਹੜੀਆਂ ਕਿਸਾਨ ਵੀਰੋ ਝੂਠੀਆਂ ਅਫਵਾਹਾਂ ਆਪਾਂ ਫੈਲਾ ਦਿੰਦੇ ਹਾਂ ਕਿ ਚਲੋ ਸੱਚ ਵੀ ਹੋ ਸਕਦਾ, ਪਰ ਇਹ ਹਰ ਇੱਕ ਦੇ ਖੱਤੇ 'ਚ ਨਹੀਂ ਕਿਸਾਨ ਵੀਰੋ ਆਉਂਦਾ ਹੁੰਦਾ। ਐਡੀ ਕੋਈ ਖੇਤੀਆਂ ਦੇ ਵਿੱਚ ਜ਼ਿਆਦਾ ਲੁੱਟ ਨਹੀਂ ਹੈਗੀ ਜਿੱਦਾਂ ਆਪਾਂ ਕਹਿ ਦਈਏ ਵੀ ਹਰ ਇੱਕ ਬੰਦਾ ਹੀ ਤੀਹ ਪਲੱਸ ਝਾੜ ਲੈ ਕੇ ਸੱਠ ਹਜ਼ਾਰ ਦੀ ਕਣਕ, ਪੈਂਹਠ ਹਜ਼ਾਰ ਦੀ ਕਣਕ ਕੱਢ ਕੇ, ਅੱਸੀ ਹਜ਼ਾਰ ਦਾ ਝੋਨਾ ਕੱਢ ਕੇ ਉਹ ਬੰਦਾ ਤਾਂ ਫਿਰ ਤਾਂ ਫਿਰ ਤਾਂ ਆਪਾਂ ਨੂੰ ਧਰਨੇ ਲਾਉਣ ਦੀ ਨਹੀਂ ਲੋੜ ਹੈਗੀ, ਆਪਾਂ ਨੂੰ ਕੋਈ ਗੱਲ ਕਰਨ ਦਾ ਮਸਲਾ ਹੀ ਨਹੀਂ ਹੈਗਾ ਜਦੋਂ ਆਪਾਂ ਨੂੰ ਇੰਨਾ ਬਚਣ ਲੱਗ ਗਿਆ। ਇਹ ਕਿਸਾਨ ਵੀਰੋ ਐਵਰੇਜ ਹੁੰਦੀ ਆ ਦਸ ਕੁਆਂਟਲ ਦੀ, ਦਸ ਤੋਂ ਗਿਆਰਾਂ ਕੁਆਂਟਲ ਦੀ ਐਵਰੇਜ ਹੁੰਦੀ ਆ। ਜੇ ਤੁਹਾਡਾ ਝੋਨਾ ਵੱਧ ਨਿਕਲੂ ਤਾਂ ਕਣਕ ਘੱਟ ਨਿਕਲੂ, ਜੇ ਕਣਕ ਵੱਧ ਨਿਕਲੂ ਤਾਂ ਝੋਨਾ ਘੱਟ ਨਿਕਲੂ। ਇੱਕ ਸਾਲ ਦੇ ਵਿੱਚ ਦਸ ਕੁਆਂਟਲ ਤੋਂ ਲੈ ਕੇ ਗਿਆਰਾਂ ਕੁਆਂਟਲ ਦੀ ਆਪਾਂ ਨੂੰ ਐਵਰੇਜ ਇਨਕਮ ਦੇਣੀ ਹੁੰਦੀ ਆ। ਗਿਆਰਾਂ ਤੱਕ ਵੀ ਨਹੀਂ, ਸਾਢੇ ਕੁ ਦਸ ਕੁਆਂਟਲ ਤੱਕ ਆਪਾਂ ਨੂੰ ਐਵਰੇਜ ਇਨਕਮ ਦਿੰਦਾ ਗਾ। ਦੜਾ ਪਾ ਕੇ ਦੇਖ ਲਿਓ, ਤੁਹਾਨੂੰ ਆਪ ਹੀ ਪਤਾ ਲੱਗ ਜੂ। ਤਾਂ ਕਿਸਾਨ ਵੀਰੋ, ਮੈਂ ਤੁਹਾਨੂੰ ਇਹ ਕਹਿਣਾ ਵੀ ਸਹੀ ਰਿਪੋਰਟ ਸੱਚ ਬੋਲਿਆ ਕਰੋ। ਕਦੇ ਵੀ ਇਹ ਗੱਲ ਦੀ ਸ਼ਰਮ ਨਾ ਕਰੋ ਵੀ ਜੇ ਤੁਸੀਂ ਠੇਕੇ 'ਤੇ ਜ਼ਮੀਨ ਲੈ ਕੇ ਖੇਤੀ ਕਰਦੇ ਹੋ ਵੀ ਅਗਲਾ ਤੁਹਾਨੂੰ ਇਹ ਗੱਲ ਕਹਿ ਦੂ ਵੀ ਲੈ ਯਾਰ ਇਹਨੇ ਤਾਂ ਠੇਕੇ 'ਤੇ ਜ਼ਮੀਨ ਲਈ ਹੋਈ ਤੀ, ਇਹਦੀ ਤਾਂ ਇੰਨੀ ਕੁ ਕਣਕ ਨਿਕਲੀ ਆ। ਸੱਚ ਦੱਸੋ ਵੀ ਵੀਰੇ ਮੈਂ ਤਾਂ ਆਹ ਲਈ ਸੀ, ਮੈਨੂੰ ਤਾਂ ਇੰਨਾ ਕੁ ਬਚਿਆ। ਝੂਠ ਨਾ ਬੋਲੋ। ਜਿਹੜਾ ਇਹ ਝੂਠ ਆ ਕਿਸਾਨ ਵੀਰੋ, ਇਹਨੇ ਇੱਕ ਦਿਨ ਨਾ ਇੱਕ ਦਿਨ ਆਪਾਂ ਨੂੰ ਲੈ ਕੇ ਬੈਠ ਜਾਣਾ। ਇਹ ਰਿਪੋਰਟਾਂ ਜਿਹੜੀਆਂ ਦਿੰਦੇ ਹੋ ਤੁਸੀਂ, ਦੱਸ ਦਿਓਗੇ, ਸੱਚ ਦੱਸੋ। ਮੈਂ ਕਣਕ ਵੱਢੀ ਅੱਜ, ਮੈਂ ਸ਼ਾਇਦ ਮੇਰੀ ਕੱਲ੍ਹ ਨੂੰ ਕਣਕ ਆ ਜਿਹੜੀ ਉਹ ਮੰਨ ਕੇ ਚਲੋ ਤੁਲ ਜਾਵੇ। ਮੈਂ ਤੁਹਾਨੂੰ ਪ੍ਰੂਫ ਸਹਿਤ ਮੈਂ ਤੁਹਾਨੂੰ ਦੱਸ ਦੂੰਗਾ। ਮੇਰੇ ਆਈਡੀਏ ਨਾਲ ਮੇਰੀ ਪੂਰੀ ਟੌਪ ਦੀ ਕਣਕ ਸੀਗੀ, ਤੇਈ ਤੋਂ ਚਾਹੇ ਤੇਈ ਤੋਂ ਲੈ ਕੇ ਚੌਵੀ ਕੁਇੰਟਲ ਦਾ ਮੇਰਾ ਦੜਾ ਮਸਾਂ ਪਊਗਾ, ਕਿਉਂਕਿ ਕਿਸਾਨ ਵੀਰੋ ਇੰਨੀਆਂ ਕੁ ਜ਼ਿਆਦਾ ਵੀ ਕਣਕਾਂ ਵਧੀਆ ਨਹੀਂ ਤੀਆਂ ਵੀ ਜਿਹੜਾ ਆਪਾਂ ਕਹਿ ਦਈਏ ਵੀ ਇੰਨੀ ਕੁ ਜ਼ਿਆਦਾ ਵੱਡੀ ਰੂਹ ਨਹੀਂ ਸੀ ਵੀ ਜਿਹੜਾ ਆਪਾਂ ਕਹਿ ਦਈਏ ਵੀ ਹਰ ਇੱਕ ਦਾ ਪੱਚੀ ਪਲੱਸ ਝਾੜ ਆ ਜਾਊਗਾ। ਮੈਂ ਆਪਦੀ ਸੁਰਤ ਦੇ ਵਿੱਚ ਸਿਰਫ ਇੱਕ ਵਾਰ ਪੱਚੀ ਪਲੱਸ ਝਾੜ ਦੇਖਿਆ ਦੋ ਹਜ਼ਾਰ ਬਾਰਾਂ ਦੇ ਵਿੱਚ। ਮੇਰੀ ਖੁਦ ਦੀ ਕਣਕ ਸੀ ਜਿਹੜੀ ਬੜਬਰ ਕਣਕ, ਮੈਂ ਸਾਢੇ ਅਠਾਈ ਕੁਇੰਟਲ ਇੱਕ ਕਿੱਲੇ ਦੀ ਮੈਂ ਖੁਦ ਵੱਢੀ ਹੈ। ਉਹ ਵੱਢੀ ਹੱਥੀਂ ਵੱਢ ਕੇ ਥ੍ਰੈਸ਼ਰ ਨਾਲ ਕੱਢੀ ਹੋਈ ਸੀਗੀ, ਤਾਂ ਇੰਨਾ ਝਾੜ ਆਇਆ ਸੀ। ਪਰ ਕਿਸਾਨ ਵੀਰੋ, ਮੈਂ ਇਹ ਕਹਿਣਾ ਤੁਹਾਨੂੰ, ਦੇਖੋ ਆਪਾਂ ਕਿਸਾਨ ਵੀਰ ਇੱਕ ਦੂਜੇ ਦੇ ਹਮਦਰਦੀ ਬਣੋ, ਝੂਠ ਨਾ ਬੋਲੋ ਹਮੇਸ਼ਾ ਕਦੇ ਵੀ। ਜੋ ਗੱਲ ਦੱਸਣੀ ਆ ਸੱਚ ਦੱਸੋ। ਕਿਸੇ ਨੂੰ ਵੀ ਤੁਸੀਂ ਰਿਪੋਰਟ ਦੇਣੀ ਆ ਤਾਂ ਸੱਚ ਦੇਵੋ। ਦੇਖੋ ਆਪਾਂ ਦੇਖੋ ਦੇਖੀ ਦੇ ਵਿੱਚ ਹੀ ਕਹਿ ਦਿੰਦੇ ਹਾਂ ਵੀ ਯਾਰ ਇਹਦਾ ਇੰਨਾ ਝਾੜ ਆ ਗਿਆ, ਮੇਰਾ ਵੀ ਉਨਾ ਆ ਗਿਆ। ਪਰ ਨਹੀਂ ਕਿਸਾਨ ਵੀਰੋ, ਉਹਦੇ ਵਿੱਚ ਆਪਾਂ ਘਾਟੇ ਦੇ ਵਿੱਚ ਜਾਵਾਂਗੇ। ਆਪਣਾ ਆਪ ਦੇਖ ਕੇ ਤੁਸੀਂ ਦੱਸੋ।
ਕੋਈ ਆਪਾਂ ਨੂੰ ਬੇਸ਼ਰਮੀ ਵਾਲੀ, ਜਿੱਦਾਂ ਆਪਾਂ ਕਹਿੰਦੇ ਸ਼ਰਮ ਵਾਲੀ ਗੱਲ ਕੋਈ ਨਹੀਂ ਹੁੰਦੀ ਇਹਦੇ 'ਚ, ਵੀ ਜੇ ਆਪਾਂ ਕਹਿ ਦਾਂਗੇ ਝਾੜ ਵੱਧ ਆਊ, ਘੱਟ ਆਊ। ਮੈਂ ਹੁਣ ਸਾਰੀ ਦਿਹਾੜੀ ਤੁਹਾਨੂੰ ਵੀਡੀਓ ਪਾ ਪਾ ਦੱਸਦਾ, ਮੇਰਾ ਹੁਣ ਤੇਈ ਕੁਇੰਟਲ ਜੇ ਝਾੜ ਆ ਗਿਆ, ਮੈਨੂੰ ਇਹਦੇ 'ਚ ਕੋਈ ਸ਼ਰਮ ਨਹੀਂ, ਕਿਉਂਕਿ ਉਹਦੇ 'ਚ ਕੁਝ ਗਲਤੀਆਂ ਵੀ ਸੀ, ਮੈਂ ਤੁਹਾਡੇ ਨਾਲ ਉਹ ਵੀ ਸਾਰੀਆਂ ਸ਼ੇਅਰ ਕਰੂੰਗਾ ਵੀ ਕਾਰਨ ਕੀ ਰਹੇ, ਕਿੱਦਾਂ। ਗੱਲ ਦੱਸਣ ਦੀ ਹਿੰਮਤ ਕਰਿਆ ਕਰੋ, ਸ਼ਰਮ ਨਾ ਮੰਨਿਆ ਕਰੋ ਉਹਦੇ 'ਚ। ਉਮੀਦ ਆ ਕਿਸਾਨ ਵੀਰੋ, ਜਿਹੜੀਆਂ ਮੈਂ ਤੁਹਾਡੇ ਨਾਲ ਇਹ ਗੱਲਾਂ ਬਾਤਾਂ ਕਰੀਆਂ ਨੇ, ਤੁਹਾਨੂੰ ਸਾਰੀਆਂ ਵਧੀਆ ਲੱਗੀਆਂ ਹੋਣਗੀਆਂ। ਇਸੇ ਤਰ੍ਹਾਂ ਮੈਂ ਤੁਹਾਨੂੰ ਲਈ ਵੀਡੀਓ ਲੈ ਕੇ ਹਾਜ਼ਰ ਹੁੰਦਾ ਰਹਾਂਗਾ ਤੇ ਝਾੜ ਦੀ ਜਿਹੜੀ ਫਾਈਨਲ ਰਿਪੋਰਟ ਆ, ਉਹ ਵੀ ਤੁਹਾਡੇ ਨਾਲ ਮੈਂ ਸਾਂਝੀ ਜ਼ਰੂਰ ਕਰਾਂਗਾ ਤੇ ਤੁਸੀਂ ਵੀ ਆਪਣੀ ਰਿਪੋਰਟ ਜ਼ਰੂਰ ਸਾਂਝੀ ਕਰੋ, ਪਰ ਸੱਚ ਦੱਸਿਓ। ਇਸੇ ਤਰ੍ਹਾਂ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਤੁਸੀਂ ਸਪੋਰਟ ਕਰਦੇ ਰਹੋ। ਧੰਨਵਾਦ।